ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਹੈ ਜੀ ਸਾਰੇ ਠੀਕ ਠਾਕ ਹੋਵੋਗੇ। ਦੋਸਤੋ, ਆਪਾਂ ਆਪਣੀ ਗੋਭੀ ਦਾ ਚੌਥਾ ਲਾਟ ਆ ਜੋ ਕੱਲ੍ਹ ਉਹ ਲਾਤਾ। ਪਨੀਰੀ ਟਰਾਂਸਪਲਾਂਟ ਕਰਕੇ ਆਪਾਂ ਆਪਣੀ ਜ਼ਮੀਨ 'ਚ ਜਿਹੜੀ ਗੋਭੀ ਆ ਉਹ ਲਾਤੀ ਦੋਸਤੋ। ਪਰ ਸਭ ਤੋਂ ਪਹਿਲਾਂ ਇੱਥੇ ਆਪਾਂ ਤੁਹਾਨੂੰ ਇਹ ਗੱਲ ਦੱਸ ਦਈਏ ਕਿ ਇਸ ਜ਼ਮੀਨ 'ਚ ਆਪਣੀ 'ਚ ਪਹਿਲਾਂ 1509 ਝੋਨਾ ਸੀਗਾ। ਝੋਨਾ ਵੱਢਣ ਤੋਂ ਹਫ਼ਤੇ ਬਾਅਦ ਆਪਾਂ ਵਾਹਣ ਤਿਆਰ ਕਰਕੇ ਆਪਣੀ ਗੋਭੀ ਆ ਜਿਹੜੀ ਉਹ ਟਰਾਂਸਪਲਾਂਟ ਕੀਤੀ ਆ। ਤੇ ਪਰਾਲੀ ਵਾਲੇ ਵਾਹਣਾਂ 'ਚ, ਖਾਸ ਕਰ ਜਿੱਥੇ ਬਾਸਮਤੀ ਆ, ਉੱਥੇ ਦੋਸਤੋ ਜੇਕਰ ਆਪਾਂ ਸਬਜ਼ੀ ਲਗਾਉਣੀ ਆ ਤਾਂ ਸਬਜ਼ੀ ਦੇ ਵਿੱਚ ਜਿਹੜੀ ਸਿਉਂਖ ਆ ਉਹਦੀ ਦਿੱਕਤ ਬਹੁਤ ਜ਼ਿਆਦਾ ਆਉਂਦੀ ਆ। ਇਸ ਲਈ ਸਭ ਤੋਂ ਪਹਿਲਾਂ ਆਪਾਂ ਜਿੱਥੇ ਵੀ ਕੋਈ ਸਰਦੀ ਰੁੱਤ ਦੀ ਸਬਜ਼ੀ ਲਗਾ ਰਹੇ ਆ ਝੋਨੇ ਵਾਲੇ ਵਾਹਣਾਂ 'ਚ, ਉੱਥੇ ਕਲੋਰੋ ਪਾਉਣੀ ਬਹੁਤ ਜ਼ਰੂਰੀ ਆ ਦੋਸਤੋ। ਕਲੋਰੋ ਸੈਪਰ ਪਹਿਲਾਂ ਹੀ ਪਾ ਦਿਓ, ਨਹੀਂ ਜਿਹੜੀ ਆਪਣੀ ਕੋਈ ਵੀ ਆਪਾਂ ਸਰਦੀ ਰੁੱਤ ਦੀ ਸਬਜ਼ੀ ਲਗਾ ਰਹੇ ਆ ਉਹ ਮੱਚਣ ਦੀ ਜਿਹੜੀ ਦਿੱਕਤ ਆ ਉਹ ਕਾਫੀ ਆ ਜਾਂਦੇ। ਜਿਹੜੇ ਜ਼ਮੀਨਾਂ ਦੇ ਵਿੱਚ ਝੋਨਾ ਸੀਗਾ ਬਾਸਮਤੀ, ਉਹਨਾਂ 'ਚ ਕਲੋਰੋ ਸੈਪਰ ਜ਼ਰੂਰ ਪਾਓ ਦੋਸਤੋ। ਇਹ ਸਰਦੀ ਰੁੱਤ ਵਾਲੀਆਂ ਗੋਭੀਆਂ ਨੇ ਬਈ। ਜਿਹੜੀ ਆਪਾਂ ਗੋਭੀ ਕੱਲ੍ਹ ਲਾਈ ਆ, ਇਹ ਦਸੰਬਰ ਦੇ ਲਾਸਟ 'ਚ, ਜਨਵਰੀ ਦੇ ਪਹਿਲੇ ਹਫ਼ਤੇ ਨੇ ਚੱਲਣਾ। ਜਦੋਂ ਆਪਣੀ ਜ਼ਮੀਨ 'ਚ ਇਹਦਾ ਟਰਾਂਸਪਲਾਂਟ ਆ ਜਿਹੜਾ ਕਰ ਦਿੰਨੇ ਆ, ਇਹ 60 ਤੋਂ 70 ਦਿਨਾਂ ਬਾਅਦ ਆ ਜਿਹੜੀ ਇਹ ਗੋਭੀ ਆ ਹੁਣ ਆਪਾਂ ਲਾ ਰਹੇ ਆ, ਚੱਲ ਪਊਗੀ ਬਈ। ਤੇ ਇਹ ਤੇ ਖਰਚੇ ਕਾਫੀ ਘੱਟ ਹੋਣਗੇ ਬਈ। ਜਿਵੇਂ ਗਰਮੀ ਵਾਲੀਆਂ ਗੋਭੀਆਂ 'ਚ ਮੱਚਣ ਦੀ ਦਿੱਕਤ ਆ ਜਾਂਦੀ ਸੀ, ਆਪਾਂ ਨੂੰ ਫੰਗੀਸਾਈਡ ਕਾਫੀ ਕਰਨੇ ਪੈਂਦੇ ਸੀ। ਇਹਨਾਂ ਤੇ ਜਿਹੜੇ ਫੰਗੀਸਾਈਡ ਆ ਉਹ ਆਪਾਂ ਨੂੰ ਜ਼ਿਆਦਾ ਕਰਨ ਦੀ ਜ਼ਰੂਰਤ ਨਹੀਂ ਹੈ, ਕਿਉਂਕਿ ਬਈ ਹੁਣ ਮੱਚਣ ਵਾਲੀ ਦਿੱਕਤ ਆ ਜਿਹੜੀ ਉਹ ਲਗਭਗ ਖਤਮ ਹੋ ਗਈ ਆ। ਜਿੰਨੇ ਆਪਾਂ ਆਪਣੇ ਵਾਹਣ 'ਚ ਬੂਟੇ ਲਾਵਾਂਗੇ, ਉਹ ਲਗਭਗ ਸਾਰੇ ਦੀ ਸਾਰੀ ਗੋਭੀ ਆ ਜਿਹੜੀ ਆਪਣੀ ਕਾਮਯਾਬ ਹੋਊਗੀ। ਇਹਨਾਂ ਤੇ ਫੰਗੀਸਾਈਡਾਂ ਦਾ ਖਰਚਾ ਬਿਲਕੁਲ ਨਹੀਂ ਹੋਣਾ ਬਈ। ਇਸ ਤੋਂ ਇਲਾਵਾ ਇਹ ਤੇ ਖਰਚਾ ਆਪਣਾ ਪਨੀਰੀ ਦਾ ਵੀ ਘੱਟ ਜਾਣਾ। ਜਿਵੇਂ ਗਰਮੀ ਵਾਲੀਆਂ ਗੋਭੀਆਂ 'ਚ ਆਪਾਂ 25,000 ਬੂਟਾ ਇੱਕ ਕਿੱਲੇ 'ਚ ਲਾਉਂਦੇ ਸੀਗੇ ਬਈ, ਇਹ ਸਰਦੀ ਰੁੱਤ ਵਾਲੀਆਂ ਗੋਭੀਆਂ 'ਚ ਜਿਹੜਾ ਇੱਕ ਕਿੱਲੇ ਦਾ ਬੂਟਾ ਉਹ 20,000 ਹੀ ਪੈਣਾ ਬਈ। 5000 ਬੂਟੇ ਦਾ ਆਪਣਾ ਖਰਚਾ ਉਹ ਵੀ ਘੱਟ ਜਾਣਾ, ਕਿਉਂਕਿ ਇਹ 20,000 ਬੂਟਾ ਇਸ ਕਰਕੇ ਪੈਣਾ, ਜਿਵੇਂ ਗਰਮੀਆਂ 'ਚ ਅਸੀਂ ਜਿਹੜੀਆਂ ਗੋਭੀਆਂ ਮੱਚਣ ਲੱਗ ਜਾਂਦੀਆਂ ਸੀ, ਤਾਂ ਕਰਕੇ ਆਪਾਂ ਥੋੜ੍ਹੀ ਨੇੜੇ ਲਾਉਂਦੇ ਸੀ ਗੋਭੀ। ਜਿਵੇਂ ਇੱਕ ਬੂਟੇ ਤੋਂ ਦੂਸਰੇ ਬੂਟੇ ਦੀ ਦੂਰੀ ਹੈ ਜਿਹੜੀ ਆਪਾਂ ਇੱਕ ਗਿੱਠ ਰੱਖਦੇ ਸੀਗੇ। ਇਸ 'ਚ ਆਪਾਂ ਇਹ ਦੂਰੀ ਹੈ ਜਿਹੜੀ ਉਹ ਸਵਾ ਗਿੱਠ ਤੋਂ ਡੇਢ ਗਿੱਠ ਤੇ ਲਾ ਸਕਦੇ ਹਾਂ। ਤੇ ਇਸ ਕਰਕੇ ਇਸ ਹੁਣ ਜਿਹੜੀ ਆਪਾਂ ਸਰਦੀ ਰੁੱਤ ਦੀ ਗੋਭੀ ਲਾ ਰਹੇ ਹਾਂ, ਇਸ 'ਚ 5000 ਬੂਟਾ ਗਰਮੀ ਵਾਲੀਆਂ ਗੋਭੀਆਂ ਦੇ ਮੁਕਾਬਲੇ ਘੱਟ ਪੈਣਾ, ਕਿਉਂਕਿ ਹੁਣ ਜਿੰਨੇ ਵੀ ਬੂਟੇ ਆਪਾਂ ਲਾ ਤੇ ਉਹਨਾਂ ਨੇ ਮੱਚਣਾ ਹੈ ਨਹੀਂ, ਸਾਰੀ ਦੀ ਸਾਰੀ ਗੋਭੀ ਲਗਭਗ ਕਾਮਯਾਬ ਹੋਊਗੀ ਦੋਸਤੋ। ਇਸ ਤੋਂ ਇਲਾਵਾ ਇਸ ਤੇ ਗਡਾਈ ਦਾ ਖਰਚਾ ਵੀ ਆਪਣਾ ਘੱਟ ਹੋਣਾ। ਜਿਵੇਂ ਗਰਮੀ ਵਾਲੀਆਂ ਗੋਭੀਆਂ ਨੂੰ ਆਪਾਂ ਨੂੰ ਤਿੰਨ ਤੋਂ ਚਾਰ ਗਡਾਈਆਂ ਕਰਨੀਆਂ ਪੈਂਦੀਆਂ, ਲਗਭਗ ਤਿੰਨ ਤਾਂ ਸਾਰੇ ਵਾਹਣਾਂ 'ਚ ਹੀ ਕਰਨੀਆਂ ਪੈਂਦੀਆਂ ਨੇ ਗਡਾਈਆਂ। ਜਿੱਥੇ ਕੱਖ ਜ਼ਿਆਦਾ ਹੋ ਜਾਂਦੇ ਉੱਥੇ ਆਪਾਂ ਨੂੰ ਚਾਰ ਗਡਾਈਆਂ ਵੀ ਕਰਨੀਆਂ ਪੈਂਦੀਆਂ। ਪਰ ਇਹ ਜਿਹੜੀ ਸਰਦੀ ਰੁੱਤ ਵਾਲੀ ਗੋਭੀ ਆ ਦੋਸਤੋ, ਇਸ 'ਚ ਆਪਾਂ ਨੂੰ ਦੋ ਗਡਾਈਆਂ ਹੀ ਬਹੁਤ ਨੇ। ਦੋ ਗਡਾਈਆਂ ਨਾਲ ਹੀ ਜਿਹੜੀ ਇਹ ਗੋਭੀ ਆ ਉਹ ਸਿਰੇ ਚੜ੍ਹ ਜੂਗੀ, ਕਿਉਂਕਿ ਹੁਣ ਸਰਦੀ ਰੁੱਤ 'ਚ ਜਿਹੜੇ ਕੱਖ ਨੇ ਉਹ ਵੀ ਬਹੁਤ ਘੱਟ ਹਰੇ ਹੁੰਦੇ ਨੇ, ਤੇ ਇਸ ਕਰਕੇ ਇਹਨੂੰ ਦੋ ਗਡਾਈਆਂ ਬਹੁਤ ਨੇ। ਆਪਣਾ ਗਡਾਈ ਦਾ ਖਰਚਾ ਵੀ ਜਿਹੜਾ ਉਹ ਗਰਮੀ ਰੁੱਤ ਦੀਆਂ ਗੋਭੀਆਂ ਦੇ ਮੁਕਾਬਲੇ ਸਰਦੀ ਰੁੱਤ ਤੇ ਘੱਟ ਆਉਂਦਾ ਦੋਸਤੋ। ਇਸ ਤੋਂ ਇਲਾਵਾ ਦੋਸਤੋ, ਇਹ ਸਰਦੀ ਰੁੱਤ ਵਾਲੀਆਂ ਗੋਭੀਆਂ ਉੱਪਰ ਆਪਣਾ ਜਿਹੜਾ ਸਪਰੇਅ ਦਾ ਖਰਚਾ, ਜਿਵੇਂ ਸੁੰਡੀ ਵਾਲੀਆਂ ਸਪਰੇਆਂ ਹੋ ਗਈਆਂ, ਗਰਮੀ ਵਾਲੀਆਂ ਗੋਭੀਆਂ ਉੱਪਰ ਸੁੰਡੀ ਦਾ ਅਟੈਕ ਵੀ ਆ ਉਹ ਵੀ ਕਾਫੀ ਹੁੰਦਾ ਰਹਿੰਦਾ। ਸਰਦੀ ਰੁੱਤ ਦੀਆਂ ਸਬਜ਼ੀਆਂ ਉੱਪਰ ਸੁੰਡੀ ਦਾ ਅਟੈਕ ਆ ਜਿਹੜਾ ਉਹ ਕਾਫੀ ਘੱਟ ਹੁੰਦਾ ਦੋਸਤੋ। ਗੋਭੀਆਂ ਉੱਪਰ ਵੀ ਜਿਹੜਾ ਅਟੈਕ ਆ ਉਹ ਸੁੰਡੀ ਦਾ ਬਹੁਤ ਜ਼ਿਆਦਾ ਘੱਟ ਹੁੰਦਾ। ਇਸ ਲਈ ਆਪਾਂ ਨੂੰ ਸਰਦੀ ਰੁੱਤ 'ਚ ਇਸ ਉੱਪਰ ਸੁੰਡੀ ਵਾਲੀਆਂ ਸਪਰੇਹਾਂ ਨੇ ਜਿਹੜੀਆਂ, ਉਹ ਵੀ ਘੱਟ ਕਰਨੀਆਂ ਪੈਣਗੀਆਂ ਗਰਮੀ ਵਾਲੀਆਂ ਗੋਭੀਆਂ ਦੇ ਮੁਕਾਬਲੇ। ਇਸ ਤੋਂ ਇਲਾਵਾ ਇੱਕ ਹੋਰ ਫਾਇਦਾ ਦੋਸਤੋ ਸਰਦੀ ਵਾਲੀਆਂ ਗੋਭੀਆਂ ਦਾ, ਜਿਵੇਂ ਗਰਮੀ ਵਾਲੀਆਂ ਗੋਭੀਆਂ 'ਚ ਜਿਹੜਾ weight ਆ ਉਹ 700-800 ਗ੍ਰਾਮ ਜਾਂ 1 ਕਿਲੋ ਤੱਕ ਇੱਕ ਫੁੱਲ ਦਾ weight ਆ ਜਿਹੜਾ ਹੁੰਦਾ। ਜਿਹੜੀਆਂ ਸਰਦੀ ਰੁੱਤ ਵਾਲੀਆਂ ਗੋਭੀਆਂ ਨੇ ਦੋਸਤੋ, ਇਹਦਾ weight ਵੀ ਕਾਫੀ ਹੁੰਦਾ, 1.5 ਕਿਲੋ, 2 ਕਿਲੋ ਤੱਕ ਜਿਹੜਾ ਫੁੱਲ ਆ ਉਹ ਦੋਸਤੋ ਇਹਦਾ ਆਮ ਹੀ ਚਲਿਆ ਜਾਂਦਾ। ਇਸ ਲਈ ਇਹ ਜਿਹੜਾ weight ਆ, ਸਰਦੀ ਰੁੱਤ ਵਾਲੀਆਂ ਗੋਭੀਆਂ weight ਵੀ ਜ਼ਿਆਦਾ ਕੱਢਣਗੀਆਂ ਗਰਮੀ ਰੁੱਤ ਦੀਆਂ ਗੋਭੀਆਂ ਦੇ ਮੁਕਾਬਲੇ। ਜਿਵੇਂ ਹੁਣ ਆਪਾਂ ਗੋਭੀ ਲਗਾਉਣੀ ਆ ਤਾਂ ਦੋਸਤੋ ਲਗਾ ਸਕਦੇ ਹਾਂ, ਬਹੁਤ ਵਧੀਆ ਸਮਾਂ ਚੱਲ ਰਿਹਾ। ਇਸ ਤੋਂ ਇਲਾਵਾ ਦੋਸਤੋ, ਜਿਵੇਂ ਹੁਣ ਜੇ ਆਪਾਂ ਬੀਆਂ ਦੀ ਗੱਲ ਕਰੀਏ ਤਾਂ ਜਿਹੜੇ ਹੁਣ ਬੀ ਨੇ ਅੱਗੇ ਲੱਗਣਗੇ ਸਰਦੀਆਂ 'ਚ ਗੋਭੀਆਂ ਦੇ, ਉਹ ਲਗਭਗ ਸਾਰੇ ਹਾਈਬ੍ਰਿਡ ਬੀ ਹੀ ਲੱਗਣਗੇ। ਗਰਮੀ ਵਾਲੀਆਂ ਗੋਭੀਆਂ 'ਚ ਆਪਾਂ ਜਿਹੜੇ ਕੁਛ ਕੁ ਦੇਸੀ ਬੀ ਵੀ ਲਾ ਸਕਦੇ। ਹੁਣ ਜਿਹੜੀ ਸਰਦੀ ਰੁੱਤ ਦੀਆਂ ਗੋਭੀਆਂ ਨੇ, ਇਹ 'ਚ ਜਿਹੜੇ ਬੀ ਨੇ ਉਹ ਲਗਭਗ ਸਾਰੀਆਂ ਹਾਈਬ੍ਰਿਡ ਪਨੀਰੀਆਂ ਹੀ ਨੇ ਜਿਹੜੀਆਂ ਲੱਗਣਗੀਆਂ। ਚੇਂਜ ਬੀਆਂ ਦਾ ਜਿਹੜਾ ਹੁਣ ਚੇਂਜ ਹੋ ਗਿਆ ਦੋਸਤੋ ਗੋਭੀਆਂ 'ਚ। ਗਰਮੀ ਵਾਲੀਆਂ ਗੋਭੀਆਂ 'ਚ ਆਪਾਂ ਦੇਸੀ ਬੀ ਵੀ ਲਾ ਸਕਦੇ ਹਾਂ, ਪਰ ਜਿਹੜਾ ਹਾਈਬ੍ਰਿਡ ਬੀ ਹੁੰਦਾ ਦੋਸਤੋ, ਉਹ 'ਚ ਜਿਹੜਾ ਆਪਣਾ ਗੋਭੀ ਦਾ ਫੁੱਲ ਹੁੰਦਾ ਉਹ ਪੂਰਾ ਢਕਿਆ ਹੋਇਆ ਹੁੰਦਾ, ਫੁੱਲ ਵਿੱਚ ਫੋਲਡ ਹੁੰਦਾ, ਫੁੱਲ ਬਾਹਰ ਦਿਖਾਈ ਨਹੀਂ ਦਿੰਦਾ, ਫੁੱਲ ਪੱਤਿਆਂ ਦੇ ਵਿੱਚ ਹੀ ਲਿਪਟਿਆ ਹੋਇਆ ਹੁੰਦਾ। ਇਸੇ ਕਰਕੇ ਜਿਹੜਾ ਸਰਦੀ ਰੁੱਤ ਦਾ ਗੋਭੀ ਦਾ ਫੁੱਲ ਹੁੰਦਾ ਉਹ ਚਿੱਟਾ ਜ਼ਿਆਦਾ ਹੁੰਦਾ, ਕਿਉਂਕਿ ਉਹ ਪੱਤਿਆਂ 'ਚ ਹੀ ਲਿਪਟਿਆ ਹੋਇਆ ਫੁੱਲ ਹੁੰਦਾ। ਜਿਵੇਂ ਹੁਣ ਆਪਾਂ ਗੋਭੀ ਲਾਉਣੀ ਆ ਤਾਂ ਕੋਸ਼ਿਸ਼ ਇਹ ਕਰੀਏ ਦੋਸਤੋ ਕਿ ਆਪਾਂ ਹਾਈਬ੍ਰਿਡ ਬੀ ਲਾਈਏ, ਕਿਉਂਕਿ ਹਾਈਬ੍ਰਿਡ ਬੀ ਸਰਦੀਆਂ 'ਚ ਜ਼ਿਆਦਾ ਕਾਮਯਾਬ ਆ ਦੇਸੀ ਬੀਆਂ ਦੇ ਮੁਕਾਬਲੇ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ ਦੋਸਤੋ। ਜੇਕਰ ਵੀਡੀਓ ਚੰਗੀ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਨਵੀਆਂ ਵੀਡੀਓ ਦੇਖਣ ਲਈ ਆਪਣੇ YouTube channel ਨੂੰ ਸਬਸਕ੍ਰਾਈਬ ਕਰੋ ਜੀ ਅਤੇ Facebook page ਨੂੰ ਫੋਲੋ ਕਰੋ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।